ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਡਾਕਟਰ ਜਤਿੰਦਰ ਸਿੰਘ ਮੱਟੂ। ਅੱਜ ਬਹੁਤ ਹੀ ਜਿਹੜਾ ਹੈਗਾ ਮਾੜੀ ਘਟਨਾ ਵਾਪਰੀ ਹੈ ਪਟਿਆਲਾ ਜ਼ਿਲ੍ਹੇ ਦੇ ਜਿਹੜਾ ਹੈਗਾ ਬਲਬੇੜਾ ਕਸਬਾ, ਤੇ ਉੱਥੇ ਇੱਕ 12 ਸਾਲਾ ਅਨੁਸੂਚਿਤ ਜਾਤੀ ਦੀ ਨਾਬਾਲਗ ਬੱਚੀ ਨਾਲ ਬਹੁਤ ਬਰੂਟਲੀ ਜਿਹੜਾ ਰੇਪ ਕੀਤਾ ਗਿਆ, ਬਲਾਤਕਾਰ ਕੀਤਾ ਗਿਆ। ਘਰ ਦੇ ਅੱਗੋਂ ਜਿਵੇਂ ਪਰਿਵਾਰ ਮੇਰੇ ਨਾਲ ਖੜ੍ਹਿਆ ਕਿ ਬੱਚੀ ਨੂੰ ਚੱਕਿਆ ਗਿਆ ਰਾਤ ਦੇ ਸਮੇਂ ਔਰ ਦੋ ਬੰਦਿਆਂ ਨੇ ਜਿਹੜਾ ਹੈਗਾ ਉਹਦੇ ਨਾਲ ਬੜੀ ਬੁਰੀ ਤਰ੍ਹਾਂ ਜਿਹੜਾ ਹੈਗਾ ਰੇਪ ਕੀਤਾ ਔਰ ਰੇਪ ਕਰਨ ਤੋਂ ਬਾਅਦ ਉਹਨੂੰ ਬਕਾਇਦਾ ਉੱਥੇ ਬਹੁਤ ਮਾੜੀ ਹਾਲਤ ਦੇ ਵਿੱਚ ਘਰ ਜਦੋਂ ਛੱਡ ਕੇ ਗਏ ਨੇ ਤਾਂ ਉਦੋਂ ਆ ਸਾਥੀ ਖੜ੍ਹੇ ਨੇ ਇਹਨਾਂ ਦੇ, ਜਦੋਂ ਪਤਾ ਲੱਗਿਆ ਕਿ ਸਾਡੀ ਕੁੜੀ ਨੂੰ ਕੋਈ ਸਿੱਟ ਕੇ ਗਿਆ ਤਾਂ ਇਹਨਾਂ ਦੀ ਆਹ ਉਂਗਲ ਤੱਕ ਚੱਬ ਗਏ ਉਹ, ਮਤਲਬ ਜਦੋਂ ਇਹਨਾਂ ਦੀ ਹੱਥੋਂ ਪਾਈ ਹੋਈ ਆਪਸ 'ਚ। ਸੋ ਪਟਿਆਲਾ ਪੁਲਿਸ ਨੇ ਪਤਾ ਲੱਗਿਆ ਕਿ ਮੁਕੱਦਮਾ ਦਰਜ ਕਰ ਲਿਆ ਔਰ ਪੋਕਸੋ ਐਕਟ ਦੇ ਤਹਿਤ 376 ਵਗੈਰਾ, 506, ਕਾਫੀ ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋ ਗਿਆ। ਲੇਕਿਨ ਮੈਂ ਪੰਜਾਬ ਸਰਕਾਰ ਨੂੰ ਔਰ ਖਾਸ ਕਰਕੇ ਡੀਜੀਪੀ ਪੰਜਾਬ ਨੂੰ, ਸਾਡੇ ਪੁਲਿਸ ਦੇ ਨੇ ਜਿਹੜੇ ਮਾਲਕ ਨੇ ਪੰਜਾਬ ਪੁਲਿਸ ਦੇ, ਉਹਨਾਂ ਨੂੰ ਬੇਨਤੀ ਇਹ ਕਰਨਾ ਚਾਹੂੰਗਾ ਕਿ ਪੰਜਾਬ ਦੇ ਵਿੱਚ ਨਾ ਲਗਾਤਾਰ ਜਿਹੜੀਆਂ ਹੈਗੀਆਂ ਅਨੁਸੂਚਿਤ ਜਾਤੀ ਲੋਕਾਂ ਨਾਲ ਬਹੁਤ ਹੀ ਤਸ਼ੱਦਦ ਹੋ ਰਿਹਾ ਹੈ। ਜਿਹੜੀਆਂ ਛੋਟੀਆਂ ਸਾਨੂੰ ਛੋਟੀਆਂ ਜਾਤਾਂ ਨਾਲ ਸੰਬੋਧਨ ਕੀਤਾ ਜਾਂਦਾ ਹੈ ਕਿ ਛੋਟੇ ਲੋਕ ਨੇ, ਇਹਨਾਂ ਨੂੰ ਜਿੰਨਾ ਮਰਜ਼ੀ ਦੱਬ ਲਓ, ਕੁੱਟ ਲਓ, ਮਾਰ ਲਓ, ਇਹਨਾਂ ਨਾਲ ਬਲਾਤਕਾਰ ਕਰ ਲਓ। ਤੋ ਪੰਜਾਬ ਪੁਲਿਸ ਨੂੰ ਚਾਹੀਦਾ ਕਿ ਐਸੇ ਮਾਮਲਿਆਂ ਨੂੰ ਜਿਹੜਾ ਹੈਗਾ ਲੈ ਕੇ ਸਖਤੀ ਪੰਜਾਬ ਦੇ ਵਿੱਚ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕਿਸੇ ਦੀ ਧੀ ਭੈਣ ਨਾਲ ਇਦਾਂ ਦਾ ਜਿਹੜਾ ਹੈਗਾ ਕੋਈ ਵਾਕਿਆਤ ਨਾ ਹੋ ਸਕੇ ਔਰ ਪੰਜਾਬ ਦੇ ਵਿੱਚ ਅਸੀਂ ਵੀ, ਸਾਡਾ ਅਨੁਸੂਚਿਤ ਜਾਤੀ ਭਾਈਚਾਰਾ ਵੀ ਮਾਣ ਸਨਮਾਨ ਨਾਲ ਰਹਿ ਸਕੇ। ਰਹਿਣ ਤਾਂ ਇਹਨਾਂ ਨੇ ਦੇਣਾ ਨਹੀਂ, ਕਿਉਂਕਿ ਜਿੰਨੇ ਪੂੰਜੀਪਤੀ ਸਰਮਾਏਦਾਰ ਲੋਕ ਨੇ, ਇਹ ਹਮੇਸ਼ਾ ਹੀ ਸਾਡੇ ਲੋਕਾਂ ਨੂੰ, ਚਾਹੇ ਉਹ ਇਦਾਂ ਸਾਡੀਆਂ ਧੀਆਂ ਭੈਣਾਂ ਨਾਲ ਬਲਾਤਕਾਰ ਦੇ ਮਸਲੇ ਹੋਣ ਜਾਂ ਕੋਈ ਆਵਾਜ਼ ਚੱਕਦਾ ਹੋਵੇ ਉਹਦੀ ਆਵਾਜ਼ ਨੂੰ ਦੱਬਣ ਦੀ ਗੱਲ ਹੋਵੇ, ਕਿਸੇ ਦੀਆਂ ਲੱਤਾਂ ਤੋੜ ਦਿੰਦੇ ਨੇ, ਕਿਸੇ ਨਾਲ ਬਲਾਤਕਾਰ ਕਰ ਦਿੰਦੇ ਨੇ, ਕਿਸੇ ਦਾ ਮਰਡਰ ਕਰ ਦਿੰਦੇ ਨੇ, ਕਿਸੇ ਨੂੰ ਸ਼ਰੇਆਮ ਗੋਲੀਆਂ ਮਾਰ ਦਿੰਦੇ ਨੇ। ਮਤਲਬ ਸ਼ਰੇਆਮ ਇੱਕ ਧਿਰ ਜਿਹੜੀ ਪੰਜਾਬ ਦੇ ਵਿੱਚ ਗੁੰਡਾਗਰਦੀ ਕਰ ਰਹੀ ਹੈ ਔਰ ਅਸੀਂ ਪੰਜਾਬ ਦੇ ਵਿੱਚ ਦਰੜੇ ਜਾ ਰਹੇ ਹਾਂ, ਮਾਰੇ ਜਾ ਰਹੇ ਹਾਂ। ਸਦੀਆਂ ਤੋਂ ਸਾਡੇ ਲੋਕਾਂ ਨੂੰ, ਛੋਟੇ ਲੋਕਾਂ ਨੂੰ ਜਿਹੜੇ ਸੀਗੇ ਅਨੁਸੂਚਿਤ ਜਾਤੀ ਲੋਕ ਨੇ, ਮਾਰਿਆ ਜਾਂਦਾ ਰਿਹਾ, ਲਤਾੜਿਆ ਜਾਂਦਾ ਰਿਹਾ। ਅੱਜ ਦੇਸ਼ ਆਜ਼ਾਦ ਹੋ ਗਿਆ, ਫਿਰ ਵੀ ਸਾਡੇ ਨਾਲ, ਸਾਡੀਆਂ ਧੀਆਂ ਭੈਣਾਂ ਨਾਲ ਬਲਾਤਕਾਰ ਹੋ ਰਹੇ ਨੇ, ਸਾਡੇ ਲੋਕਾਂ ਨੂੰ ਸ਼ਰੇਆਮ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਸਾਡੇ ਲੋਕਾਂ ਦੀਆਂ ਸ਼ਰੇਆਮ ਲੱਤਾਂ ਤੋੜੀਆਂ ਜਾ ਰਹੀਆਂ ਨੇ, ਕਿਸੇ ਦੇ ਜਮੂਰਾਂ ਨਾਲ ਨਹੁੰ ਤੱਕ ਖਿੱਚੇ ਜਾਂਦੇ ਨੇ, ਮਾਸ ਤੱਕ ਖਿੱਚਿਆ ਜਾਂਦਾ ਰਿਹਾ। ਚੰਗਾਲੀ ਦੇ ਵਿੱਚ ਹੋਇਆ ਸੀ, ਸੰਗਰੂਰ ਦੇ ਵਿੱਚ। ਸੋ ਅੱਜ ਅਸੀਂ ਪਰਿਵਾਰ ਨਾਲ ਇੱਥੇ ਰਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ ਹਾਂ ਔਰ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ। ਬਹੁਤ ਮਾੜੀ ਘਟਨਾ ਹੈ। ਚਲੋ ਪੁਲਿਸ ਪ੍ਰਸ਼ਾਸਨ ਨੇ ਸਮਾਂ ਰਹਿੰਦੇ ਫੌਰੀ ਤੌਰ ਤੇ ਜਿਹੜਾ ਮੁਕੱਦਮਾ ਵੀ ਦਰਜ ਕਰ ਲਿਆ ਔਰ ਸੁਣਨ ਦੇ ਵਿੱਚ ਆਇਆ ਕਿ ਜਿਹੜੇ ਦੋ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ।
ਸੋ ਪੰਜਾਬ ਪੁਲਿਸ ਤੋਂ ਔਰ ਪੰਜਾਬ ਸਰਕਾਰ ਤੋਂ, ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਣਾਂ ਤੋਂ ਅਪੀਲ ਹੈ, ਬੇਨਤੀ ਵੀ ਹੈ ਕਿ ਪੰਜਾਬ ਦੇ ਅਨੁਸੂਚਿਤ ਜਾਤੀ ਭਾਈਚਾਰੇ ਨਾਲ ਬਹੁਤ ਜ਼ਿਆਦਾ ਵਿਤਕਰਾ ਹੋ ਰਿਹਾ, ਮਜ਼ਦੂਰਾਂ ਨਾਲ, ਕਿਰਤੀਆਂ ਨਾਲ ਬਹੁਤ ਵਿਤਕਰਾ ਹੋ ਰਿਹਾ ਤੇ ਇਸ ਕੇਸ ਦੇ ਵਿੱਚ ਜਿਹੜੀ ਸਾਡੀ ਧੀ ਨਾਲ, ਬੱਚੀ ਨਾਲ ਆ, ਪਿੱਛੇ ਜੱਚਾ ਬੱਚਾ ਕੇਂਦਰ ਦੇ ਬਾਹਰ ਖੜ੍ਹੇ ਹਾਂ ਅਸੀਂ ਔਰ ਸਾਡੀ ਬੱਚੀ ਜ਼ਿੰਦਗੀ ਮੌਤ ਨਾਲ ਲੜ ਰਹੀ ਹੈ। ਫਿਲਹਾਲ ਡਾਕਟਰਾਂ ਦੇ ਕਹੇ ਅਨੁਸਾਰ ਕਿ ਥੋੜ੍ਹੀ ਜਿਹੀ ਉਹਦੀ ਹਾਲਤ ਸਟੇਬਲ ਹੈ ਔਰ ਠੀਕ ਹੈ, ਉਹਨੇ ਖਾਣਾ ਵੀ ਖਾਧਾ ਹੈ। ਸੋ ਅੱਜ ਉਹਦਾ ਪਤਾ ਵੀ ਲਿਆ ਔਰ ਪਰਿਵਾਰ ਨਾਲ ਦੁੱਖ ਸੁੱਖ ਸਾਂਝਾ ਵੀ ਕੀਤਾ ਹੈ ਔਰ ਅਸੀਂ ਫੇਰ ਮੁੜ ਕੇ ਪੰਜਾਬ ਸਰਕਾਰ ਨੂੰ ਅਪੀਲ ਕਰਾਂਗੇ ਕਿ ਜਿਹੜਾ ਇਹ ਕੇਸ ਹੈ, ਇਹ ਫਾਸਟ ਟਰੈਕ ਅਦਾਲਤ ਦੇ ਵਿੱਚ ਚਲਾਇਆ ਜਾਵੇ, ਨਾ ਕਿ ਸਿੰਪਲ ਅਦਾਲਤ ਦੇ ਵਿੱਚ, ਤਾਂ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕੁਝ ਹੀ ਮਹੀਨਿਆਂ ਦੇ ਵਿੱਚ ਹੀ ਜਿਹੜਾ ਹੈਗਾ ਘੱਟੋ ਘੱਟ ਫਾਂਸੀ ਦੀ ਸਜ਼ਾ ਮੁਕੱਰਰ ਹੋਵੇ ਐਸੇ ਦਰਿੰਦਿਆਂ ਨੂੰ, ਜਿਹੜੇ ਸ਼ਰੇਆਮ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਜਬਰ ਜਨਾਹ ਕਰਦੇ ਨੇ। ਜਬਰ ਜਨਾਹ ਕਿਸੇ ਵੀ ਧੀ ਭੈਣ ਨਾਲ ਹੋ ਸਕਦਾ, ਕਿਸੇ ਵੀ ਜਾਤੀ ਨਾਲ ਹੋ ਸਕਦਾ, ਕਿਸੇ ਵੀ ਧਿਰ ਨਾਲ ਹੋ ਸਕਦਾ। ਸੋ ਜਿਹੜਾ ਇਹ ਜਬਰ ਜਨਾਹ ਹੋਇਆ, ਅਸੀਂ ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਪੰਜਾਬ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ। ਅਸੀਂ ਇਸ ਪਰਿਵਾਰ ਦੇ ਨਾਲ ਤਨ ਮਨ ਧਨ ਦੇ ਨਾਲ ਖੜ੍ਹੇ ਹਾਂ, ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈਗੀ ਇਨਸਾਫ ਦੀ ਲੜਾਈ ਲੜਾਂਗੇ ਔਰ ਜਦੋਂ ਤੱਕ ਦੋਸ਼ੀ ਨੇ, ਜਿਹੜੇ ਐਸੇ ਗੁੰਡੇ ਅਨਸਰ ਨੇ, ਐਸੇ ਸਮਾਜ ਦੇ ਵਿਰੋਧੀ ਅਨਸਰ ਨੇ, ਜਿਹੜੀਆਂ ਗੈਰ ਕਾਨੂੰਨੀ ਕਾਰਵਾਈਆਂ ਕਰਦੇ ਨੇ ਲੋਕ, ਉਹਨਾਂ ਨੂੰ ਜਦ ਤੱਕ ਸਜ਼ਾ ਨਹੀਂ ਮਿਲ ਜਾਂਦੀ, ਅਸੀਂ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸੋ ਮੇਰੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਔਰ ਮੈਂ ਕਹੂੰਗਾ ਕਿ ਇਹ ਵੀ 2 ਮਿੰਟ ਆਪਣੀ ਸਾਰੀ ਘਟਨਾ ਬਾਰੇ ਦੱਸਣ। ਕੀ ਹੋਇਆ ਸੀ?
ਹਾਂਜੀ, ਇਹਨਾਂ ਨੇ ਗੁੜੀਆ ਨਾਲ ਰੇਪ ਕਰਿਆ, ਸਾਡੀ ਭਤੀਜੀ ਨਾਲ ਇਹਨਾਂ ਨੇ ਜੀ। ਦੋ ਮੁੰਡੇ ਸੀ ਇਹਨਾਂ ਦੇ, ਨਾਮ ਬੋਲਣਾ ਉਹਨਾਂ ਦੇ?
ਨਹੀਂ।
ਠੀਕ ਹੈ ਜੀ।
ਤੇ ਮੰਗ ਰੱਖ ਲਓ ਆਪਣੀ ਨਾ ਕੀ।
ਹਾਂਜੀ, ਫਾਸਟ ਸਾਡਾ ਟਰਾਇਲ ਲਿਆ ਜਾਵੇ ਇਹ। ਛੇਤੀ ਛੇਤੀ ਕਾਰਵਾਈ ਕਰੀ ਜਾਵੇ।
ਉਰਾਂ ਨੂੰ ਆ ਜਾ ਬੀਬੀ।
ਇਹਨਾਂ ਦੀ ਫਾਂਸੀ ਦੀ ਸਜ਼ਾ ਸੁਣਾਈ ਜਾਵੇ।
ਆ ਜਾਓ। ਹਾਂ ਬੀਬੀ, ਦੱਸੋ।
ਸਾਡੀ ਤਾਂ ਇਹੀ ਮੰਗ ਆ ਜੀ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਜਦ ਸਾਡੀ ਧੀ ਨਾਲ ਐਡੀ ਗੱਲਬਾਤ ਹੋ ਗਈ, ਸਾਡੀ ਧੀ ਨੂੰ ਬਾਹਰ ਮੂਹਰੋਂ ਲੈ ਗਏ ਗੱਡੀ 'ਚ ਬਿਠਾ ਕੇ, ਚਿੱਟਾ ਪੀਤਾ ਹੋਇਆ ਸੀ, ਬੱਚੀ ਨੂੰ ਬੇਸੁਰਤ ਕਰਕੇ ਗੇਰ ਕੇ ਗਏ ਨੇ ਘਰਾਂ ਤੋਂ।
ਅੱਛਾ ਜੀ।
ਹੈਂ, ਲੈ ਗਏ। ਸਾਨੂੰ ਤਾਂ ਸਾਡੀ ਬੱਚੀ ਵੀ ਮਿਲ ਗਈ, ਉਹ ਵੀ ਬਹੁਤ ਆ। ਖਬਰੇ ਕਿੱਥੇ ਗੇਰੇ ਹੁੰਦੇ ਕਣਕ ਦੇ ਵਿੱਚ ਮਾਰ ਕੇ।
ਬਿਲਕੁਲ, ਬਿਲਕੁਲ।
ਹੈਂ, ਸਾਡੀ ਘਰੇ ਬੱਚੀ ਤਾਂ ਆ ਗਈ, ਇੰਨਾ ਸ਼ੁਕਰ ਅਸੀਂ ਰੱਬ ਮੂਹਰੇ ਅਰਦਾਸ ਕਰਦੇ ਆਂਗੇ।
ਸੋ ਪਰਿਵਾਰ ਦੀ ਮੰਗ ਹੈ ਔਰ ਸਾਡੀ ਮੰਗ ਹੈ, ਅਸੀਂ ਆਪਣੀ ਜਥੇਬੰਦੀ ਵੱਲੋਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਜਿਹੜਾ ਜਬਰ ਜਨਾਹ ਹੋਇਆ ਪਟਿਆਲੇ ਦੇ ਵਿੱਚ, ਬਲਬੇੜਾ ਦੇ ਵਿੱਚ, ਇਹਦੇ ਦੋਸ਼ੀਆਂ ਨੂੰ ਜਿਹੜੀ ਸਖਤ ਤੋਂ ਸਖਤ ਕਾਰਵਾਈ, ਘੱਟੋ ਘੱਟ ਫਾਂਸੀ ਦੀ ਸਜ਼ਾ ਮੁਕੱਰਰ ਹੋਵੇ ਔਰ ਇਹ ਨਾ ਹੋਵੇ ਕਿ ਸਾਲਾਂ ਬੱਧੀ ਅਸੀਂ ਕੋਰਟਾਂ 'ਚ ਧੱਕੇ ਖਾਂਦੇ ਰਹੀਏ ਪਰਿਵਾਰ। ਇਹਨੂੰ ਪੰਜਾਬ ਸਰਕਾਰ ਐਸੇ ਕੇਸਾਂ ਨੂੰ, ਖਾਸ ਕਰਕੇ ਜਿਹੜਾ ਬਲਬੇੜੇ ਵਾਲਾ ਕੇਸ ਹੋਇਆ, ਇਹਨੂੰ ਫਾਸਟ ਟਰੈਕ ਅਦਾਲਤ ਦੇ ਵਿੱਚ ਚੱਲੇ ਤਾਂ ਕਿ ਇਹ 2-4 ਮਹੀਨਿਆਂ ਦੇ ਵਿੱਚ ਹੀ ਕੇਸ ਨਿਬੇੜਾ ਹੋਵੇ ਔਰ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।